ਮੈਂ ਅਜੀਤ ਸਿੰਘ, ਸੁਪੁੱਤਰ ਸਰਦਾਰ ਸਤਵਿੰਦਰ ਸਿੰਘ, ਵਾਸੀ ਪ੍ਰੀਤਨਗਰ। ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ ਜੀ, ਉਹਦਾ ਬਿੱਲ ਜ਼ੀਰੋ ਹੈ ਜੀ। ਹੁਣ ਜਿਹੜੇ ਅੱਗੇ ਫੜ ਕੇ ਇੱਧਰੋਂ ਉੱਧਰੋਂ ਬਿੱਲ ਪੂਰੇ ਕਰੀਦੇ ਸੀਗੇ, ਬਿਜਲੀ ਦੇ ਬਿੱਲ ਦੇਈਦੇ ਸੀ, ਹੁਣ ਉਹਨਾਂ ਦਾ ਸਮਾਨ ਆ ਜਾਂਦਾ ਘਰ ਦਾ ਜੀ। ਮੈਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਮਾਨ ਸਾਹਿਬ ਦਾ, ਵੀ ਜਦੋਂ ਦੀ ਇਹ ਸਰਕਾਰ ਆਈ ਉਦੋਂ ਦੇ ਹੋਰ ਨਹੀਂ ਤਾਂ ਹੋਰ ਬਿੱਲ ਤਾਂ ਸਾਡੇ ਮਾਫ ਹੋਏ ਜੀ ਬਿਜਲੀ ਦੇ, ਅੱਜ ਤੱਕ ਕੋਈ ਬਿੱਲ ਨਹੀਂ ਆਇਆ ਜੀ।
ਮੈਂ ਮਮਤਾ ਸ਼ਰਮਾ, ਮਹੱਲਾ ਬਾਵਿਆਂ ਸ਼ਾਹਕੋਟ ਦੀ ਰਹਿਣ ਵਾਲੀ ਹਾਂ। ਪਹਿਲਾਂ ਸਾਡਾ ਬਿਜਲੀ ਦਾ ਬਿੱਲ ਬਹੁਤ ਆਉਂਦਾ ਸੀ। ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਉਸ ਤੋਂ ਬਾਅਦ ਸਾਡਾ ਬਿੱਲ ਜ਼ੀਰੋ ਆ ਰਿਹਾ ਹੈ। ਇਸ ਦੇ ਨਾਲ ਸਾਡੀ ਬੱਚਤ ਵੀ ਹੋ ਰਹੀ ਹੈ ਕਾਫੀ।
ਮੇਰਾ ਨਾਂ ਰਾਜ ਰਾਣੀ ਹੈ। ਮੈਂ ਬਾਵਿਆ ਮੁਹੱਲੇ ਵਿੱਚ ਰਹਿੰਦੀ ਹਾਂ। ਪਹਿਲਾਂ ਸਾਡਾ ਬਿੱਲ ਬਹੁਤ ਆਉਂਦਾ ਸੀ। ਜੇ ਬਿੱਲ ਤਾਰਨ ਜਾਂਦੇ ਸੀ, ਉਦੋਂ ਅਸੀਂ ਲਾਈਨਾਂ ਵਿੱਚ ਲੱਗਣਾ ਪੈਂਦਾ ਸੀ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਦੋਂ ਦਾ ਸਾਡਾ ਬਿੱਲ ਜ਼ੀਰੋ ਆਉਂਦਾ ਹੈ।
ਬੜੇ ਬਿੱਲ ਆਉਂਦੇ ਸੀ। 600 ਯੂਨਿਟਾਂ 2 ਮਹੀਨਿਆਂ ਦੀਆਂ ਮਾਫ ਨੇ। ਬਹੁਤ ਸਾਰੇ ਘਰਾਂ ਦਾ ਬਿਜਲੀ ਦਾ ਬਿੱਲ ਮਾਫ ਹੋ ਗਿਆ ਹੋਣਾ, ਜ਼ੀਰੋ ਬਿੱਲ ਆਉਂਦਾ ਹੋਣਾ। ਵੀਰੋ, 3-3, 4-4 ਹਜ਼ਾਰ ਰੁਪਈਆ ਜੇ ਬਿਜਲੀ ਦੇ ਬਿੱਲ ਦਾ ਬਚਣ ਲੱਗ ਗਿਆ, ਕਬੀਲਦਾਰੀ ਲੀਹ ਤੇ ਚੜ੍ਹ ਜਾਂਦੀ ਹੈ।